ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਨਿਊ ਜਿਹਾ ਅੱਜ ਡਿਜ਼ਾਈਨ ਜੋ ਕਿ ਆਪਣਾ ਹੈਂਡ ਵਰਕ ਦਾ ਬਹੁਤ ਜ਼ਿਆਦਾ ਫੇਮਸ ਡਿਜ਼ਾਈਨ ਚੱਲ ਰਿਹਾ ਸੀ। ਤੁਹਾਨੂੰ ਪਤਾ ਹੀ ਵੀ ਆਪਾਂ ਜਿਹੜੇ ਨਵੇਂ ਨਵੇਂ ਡਿਜ਼ਾਈਨ, ਜਿੱਦਾਂ ਕਿ ਹੈਂਡ ਵਰਕ ਹੋ ਗਿਆ, ਨੀਡਲ ਵਰਕ ਹੋ ਗਿਆ, ਆਪਣੀ ਮਸ਼ੀਨ ਉੱਪਰ ਉਹ ਡਿਜ਼ਾਈਨ ਜਦੋਂ ਕੋਈ ਨਿਊ ਬਣ ਕੇ ਆਉਂਦਾ ਤਾਂ ਉਹਦੀ ਇੱਕ ਸਪੈਸ਼ਲ ਜਿਹੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ। ਤੇ ਲਓ ਜੀ, ਸਭ ਦਾ ਪਿਆਰਾ ਜਿਹਾ ਸ਼ੇਡ ਹੈ, ਅਨੀਅਨ ਸ਼ੇਡ ਦਾ ਸੂਟ ਹੈ। ਤੇ ਜਿਹੜਾ ਇਹ ਦੇਖੋ ਨਿਊ ਜਿਹਾ ਫੈਬਰਿਕ ਆਇਆ ਸੈਂਡੀ ਸਿਲਕ, ਇਹਦੇ ਉੱਪਰ ਅੱਜ ਆਪਾਂ ਬਣਾਉਣ ਲੱਗੇ ਹਾਂ। ਤੇ ਲਓ ਜੀ, ਤਿੱਲੇ ਦੇ ਨਾਲ ਇਹਨੂੰ ਆਪਾਂ ਵਰਕ ਕਰਾਂਗੇ, ਬਹੁਤ ਹੀ ਪਿਆਰਾ ਜਿਹਾ ਜਦੋਂ ਡਿਜ਼ਾਈਨ ਬਣੂਗਾ ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ ਵੀ ਆਪਾਂ ਅੱਜ ਕਿਹੜਾ ਡਿਜ਼ਾਈਨ ਆ ਜਿਹੜਾ ਤਿਆਰ ਕਰ ਰਹੇ ਹਾਂ। ਤੇ ਲਓ ਜੀ, ਇਹ ਬਹੁਤ ਹੈਂਡ ਵਰਕ ਦੇ ਸੂਟਾਂ ਤੇ ਜਿਹੜਾ ਬਹੁਤ ਜ਼ਿਆਦਾ ਡਿਜ਼ਾਈਨ ਇਹ ਤਿਆਰ ਰੈਡੀ ਹੋ ਰਿਹਾ। ਤੇ ਜਿੱਥੇ ਹੈਂਡ ਵਰਕ ਦੀ ਕੋਸਟ ਬਹੁਤ ਜ਼ਿਆਦਾ, ਉੱਥੇ ਆਪਣੀ ਮਸ਼ੀਨ ਵਰਕ ਦੇ ਆਪਾਂ ਬਹੁਤ ਘੱਟ ਪ੍ਰਾਈਸ ਵਿੱਚ ਇਹਨੂੰ ਰੈਡੀ ਕਰਵਾ ਕੇ ਤੁਹਾਡੇ ਤੱਕ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਇਹ ਡਿਜ਼ਾਈਨ ਵਧੀਆ ਲੱਗੂਗਾ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣਿਆ ਰਹੋ ਤੇ ਨਾਲ ਹੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਨਾਲ ਆਪਾਂ ਤੁਹਾਡੇ ਲਈ ਵੀਡੀਓ ਬਣਾਉਣੇ ਆ। ਤੇ ਤੁਸੀਂ ਜਦੋਂ ਸਕਿੱਪ ਕਰਕੇ ਦੇਖਦੇ ਹੋ ਤਾਂ ਫਿਰ ਬਾਰ-ਬਾਰ ਮੈਸੇਜ ਕਰਦੇ ਹੋ ਵੀ ਕਿਵੇਂ ਕਿਵੇਂ ਡਿਜ਼ਾਈਨ ਹੈ ਨਾ। ਤੇ ਜੇ ਤੁਸੀਂ ਪੂਰੀ ਪ੍ਰੋਪਰ ਵੀਡੀਓ ਦੇਖੋਗੇ ਤਾਂ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਿਹੜਾ ਆਪਣੇ ਆਪ ਸਾਰੀ ਪਤਾ ਲੱਗ ਜੂਗਾ, ਠੀਕ ਹੈ ਜੀ, ਡਿਜ਼ਾਈਨ ਦਾ। ਤੇ ਲਓ ਜੀ, ਬਹੁਤੀਆਂ ਗੱਲਾਂ ਨਹੀਂ ਕਰਦੇ, ਸੂਟ ਆ ਜਿਹੜਾ ਆਪਣਾ ਵਰਕ ਕਰਨਾ ਕਰਦੇ ਹਾਂ ਸ਼ੁਰੂ, ਕਿਉਂਕਿ ਫਰੇਮ ਲੱਗ ਚੁੱਕਿਆ ਤੇ ਨਾਲ ਹੀ ਆਪਣਾ ਜਿਹੜਾ ਧਾਗਾ ਆਪਾਂ ਤਿੱਲਾ ਲਗਾ ਲਿਆ। ਤੇ ਤਿੱਲੇ ਵਰਕ ਦਾ ਤੁਹਾਨੂੰ ਪਤਾ ਹੀ ਹੈ ਵੀ ਹੁਣ ਇਹ ਆਪਾਂ ਜਿੰਨਾ ਵੀ ਡਿਜ਼ਾਈਨ ਆਪਣਾ ਇਹ ਬਣੂਗਾ ਸਾਰਾ ਆਪਣਾ ਇਹ ਹੱਥ ਦੇ ਨਾਲ ਦੇਖੋ, ਜਿਸ ਤਰ੍ਹਾਂ ਆਪਾਂ ਤੁਹਾਨੂੰ ਕਈ ਵੀਡੀਓ 'ਚ ਦਿਖਾਇਆ ਹੀ ਹੈ ਵੀ ਉਂਗਲਾਂ ਨਾਲ ਆਪਾਂ ਜਿਹੜਾ ਇਹਨੂੰ ਚਲਾਵਾਂਗੇ, ਕਿਉਂਕਿ ਜਦੋਂ ਇਹ ਥੋੜ੍ਹੀ ਜਿਹੀ ਖਿੱਚ ਪੈਂਦੀ ਤਾਂ ਤਿੱਲਾ ਜਿਹੜਾ ਵਾਈਟ ਧਾਗਾ ਦਿਖਾਉਣਾ ਸ਼ੁਰੂ ਕਰ ਦਿੰਦਾ ਤੇ ਵਾਰ-ਵਾਰ ਟੁੱਟਣਾ ਸ਼ੁਰੂ ਹੋ ਜਾਂਦਾ। ਇਸ ਲਈ ਆਪਾਂ ਇਹਨੂੰ ਹੱਥ ਦੀ ਸਹਾਇਤਾ ਦੇ ਨਾਲ ਚਲਾ ਚਲਾ ਕੇ ਦੇਖੋ, ਧਾਗਾ ਖਿੱਚ ਖਿੱਚ ਕੇ ਇਹਨੂੰ ਆਪਾਂ ਬਣਾਉਣੇ ਆ, ਤਾਂ ਜਿਹੜਾ ਤਿੱਲੇ ਵਰਕ ਦਾ ਸੂਟ ਹੁੰਦਾ ਬਹੁਤ ਜ਼ਿਆਦਾ ਆਸਾਨੀ ਦੇ ਨਾਲ ਆਪਣਾ ਰੈਡੀ ਹੋ ਜਾਂਦਾ। ਤੇ ਚਲੋ ਜੀ, ਫਿਰ ਹੁਣ ਡਿਜ਼ਾਈਨ ਆਪਣਾ ਕਰਦੇ ਹਾਂ ਸ਼ੁਰੂ, ਕਿਉਂਕਿ ਧਾਗਾ ਵੀ ਪੈ ਚੁੱਕਿਆ ਤੇ ਡਿਜ਼ਾਈਨ ਵੀ ਸੈੱਟ ਹੋ ਚੁੱਕਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਹੜਾ ਜਿਹੜਾ ਪਿਆਰਾ ਜਿਹਾ ਡਿਜ਼ਾਈਨ ਇਹ ਬਣਾਉਣ ਲੱਗੇ ਹਾਂ। ਤੇ ਲਓ ਜੀ, ਚਾਕ ਵਰਕ ਦਾ ਇਹ ਡਿਜ਼ਾਈਨ ਹੈ। ਤੇ ਲਓ ਜੀ, ਇਹਨੂੰ ਆਪਾਂ ਪ੍ਰੋਪਰ ਤਿੱਲੇ ਦੇ ਨਾਲ ਤਿਆਰ ਕਰਾਂਗੇ। ਤੇ ਜਿਹੜਾ ਆਪਾਂ ਮੋਰ ਇਹਦੇ ਵਿੱਚ ਬਣਿਆ ਹੋਇਆ ਉਹ ਆਪਾਂ ਬਣਾਵਾਂਗੇ ਇੱਕ ਅਲੱਗ ਤੋਂ ਥ੍ਰੈਡ ਦੇ ਨਾਲ, ਕੋਈ ਵਧੀਆ ਜਿਹਾ ਜੋ ਇਹਦੇ ਨਾਲ ਦੇਖੋ ਮੈਚ ਕਰੂਗਾ, ਹਨਾ। ਤੇ ਸੋਹਣਾ ਜਿਹਾ ਸੂਟ ਬਣਾ ਕੇ ਤਿਆਰ ਕਰਾਂਗੇ। ਤੁਸੀਂ ਮੇਰੀਆਂ ਭੈਣਾਂ ਜਿਨ੍ਹਾਂ ਜਿਨ੍ਹਾਂ ਨੂੰ ਇਹ ਸੂਟ ਪਸੰਦ ਹੋਇਆ, ਕਿਉਂਕਿ ਜਿਵੇਂ ਹੁਣ ਵਰਤਾਂ ਦਾ ਪ੍ਰੋਗਰਾਮ ਸੀਜ਼ਨ ਹਨਾ ਆਉਣਾ, ਤਿਉਹਾਰ ਤੇ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਚੱਲ ਪਏ ਨੇ, ਇਸ ਲਈ ਸੂਟ ਆ ਜਿਹੜੇ ਤੁਸੀਂ ਇਸ ਤਰ੍ਹਾਂ ਦੇ ਆਪਣੇ ਤੋਂ ਵਰਕ ਕਰਾਉਣ ਲਈ ਥੋੜ੍ਹਾ ਜਿਹਾ ਜਦੋਂ ਆਪਣਾ ਆਰਡਰ ਦਿਓਗੇ, ਨਾਲ ਦੇ ਨਾਲ ਸੂਟ ਆ ਤੁਹਾਡੇ ਬਣਨੇ ਸ਼ੁਰੂ ਹੋ ਜਾਂਦੇ ਆ।
ਤੇ ਲਓ ਜੀ, ਜੇ ਸੂਟ ਤੁਹਾਨੂੰ, ਕਿਉਂਕਿ ਪ੍ਰੋਪਰ ਵੀਡੀਓ ਇਹਦੀ ਆਪਾਂ ਲੈ ਕੇ ਆਵਾਂਗੇ ਇੰਸਟਾਗ੍ਰਾਮ ਤੇ, ਅੱਜ ਆਪਾਂ ਤੁਹਾਨੂੰ ਇੱਕ ਚਾਕ ਜਿਹੜਾ ਇਹਦਾ ਰੈਡੀ ਕਰਕੇ ਦਿਖਾਵਾਂਗੇ, ਕਿਉਂਕਿ ਸੂਟ ਥੋੜਾ ਜਿਹਾ ਹੈਵੀ ਹੈ। 2 ਤੋਂ ਆਪਾਂ ਨੂੰ 3 ਦਿਨ ਇਹ ਸੂਟ ਬਣਾਉਣ ਤੇ ਲੱਗਣਗੇ, ਕਿਉਂਕਿ ਇਹਦਾ ਗਲਾ ਵੀ ਬਣਨਾ, ਬਾਜੂ ਵੀ ਬਣਨੀ ਹੈ, ਹਨਾ। ਤੇ ਚਾਕ ਅੱਜ ਆਪਾਂ ਇੱਕ ਚਾਕ ਵਰਕ ਜਿਹੜਾ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੇ ਲਓ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ। ਤੇ ਜਿਨ੍ਹਾਂ ਜਿਨ੍ਹਾਂ ਮੇਰੀਆਂ ਭੈਣਾਂ ਨੂੰ ਇਹ ਸੂਟ ਪਸੰਦ ਹੋਇਆ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ, ਕਿਉਂਕਿ ਸੈਂਡੀ ਸਿਲਕ ਦਾ ਜਿਹੜਾ ਸਟੱਫ ਆਪਣੇ ਕੋਲੇ ਅਵੇਲੇਬਲ ਆ, ਤੁਸੀਂ ਕਿਸੇ ਵੀ ਕਲਰ ਤੇ ਜਿਹੜਾ ਇਹ ਸੂਟ ਬਣਵਾ ਸਕਦੇ ਹੋ, ਹਨਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਪੇਮੈਂਟ ਤੁਸੀਂ ਆਨਲਾਈਨ ਕੋਈ ਵੀ ਆਪਣਾ ਆਰਡਰ ਬੁੱਕ ਕਰੋਗੇ, ਪੇਮੈਂਟ ਤੁਹਾਨੂੰ ਹਾਫ ਪਹਿਲਾਂ ਕਰਨੀ ਪਊਗੀ ਤੇ ਦੂਜੀ ਪੇਮੈਂਟ ਜਦੋਂ ਸੂਟ ਤੁਹਾਡਾ ਰੈਡੀ ਹੋਊਗਾ, ਆਪਾਂ ਤੁਹਾਡੇ ਤੋਂ ਉਦੋਂ ਪਵਾਵਾਂਗੇ, ਨਾਲੇ ਤੁਹਾਡਾ ਐਡਰੈਸ ਲਵਾਂਗੇ। ਤੇ ਚਲੋ ਜੀ, ਫਿਰ ਇਹ ਸੂਟ ਨੂੰ ਜਿਹੜਾ ਦੇਖੋ ਸਟਾਰਟਿੰਗ ਹੋ ਚੁੱਕੀ ਹੈ, ਬਹੁਤ ਪਿਆਰਾ ਸੂਟ ਹੈ। ਤੇ ਲਓ ਜੀ, ਇੱਕ ਹਫ਼ਤੇ ਦਾ ਆਪਾਂ ਟਾਈਮ ਤੁਹਾਡੇ ਤੋਂ ਲੈਂਦੇ ਹੁੰਦੇ ਹਾਂ ਕੋਈ ਵੀ ਸੂਟ ਰੈਡੀ ਕਰਨ ਦਾ, ਕਿਉਂਕਿ ਇੱਕ ਹਫ਼ਤਾ ਜਿਹੜਾ ਆਰਾਮ ਨਾਲ ਲੱਗ ਜਾਂਦਾ ਹੈ ਨਾ। ਤੇ ਬਾਕੀ ਟਾਈ ਐਂਡ ਡਾਈ ਦੇ ਸੂਟ ਵੀ ਆਪਣੇ ਕੋਲ ਅਵੇਲੇਬਲ ਨੇ, ਕਿਉਂਕਿ ਜਿਵੇਂ ਜਿਵੇਂ ਆਪਾਂ ਉਹ ਸੂਟਾਂ ਦੀ ਵੀਡੀਓ ਲੈ ਕੇ ਆਏ, ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਉਹ ਸੂਟ ਰਹਿ ਗਏ ਸੀ, ਉਹ ਆਪਣਾ ਜਿਹੜਾ ਆਪਾਂ ਨੂੰ ਆਰਡਰ ਦੇ ਸਕਦੇ, ਕਿਉਂਕਿ ਸੂਟ ਆਪਣੇ ਕੋਲੇ ਅਵੇਲੇਬਲ ਨੇ। ਆਪਾਂ ਨਾਲ ਦੀ ਨਾਲ ਜਿਹੜੇ ਹੋਰ ਸਟਾਕ ਉਹਨਾਂ ਸੂਟਾਂ ਦਾ ਰੈਡੀ ਕਰਨਾ ਦੇਤਾ ਤੇ ਸੂਟ ਆਪਣੇ ਕੋਲੇ ਜਿਹੜੇ ਪਹੁੰਚ ਚੁੱਕੇ ਨੇ, ਤੇ ਉਹ ਸੂਟ ਵੀ ਤੁਸੀਂ ਜਿਹੜੇ ਹੁਣ ਆਪਣੇ ਤੋਂ ਮੰਗਵਾ ਸਕਦੇ ਹੋ। ਤੇ ਚਲੋ ਜੀ, ਜਿਹੜੇ ਨਵੇਂ ਨਵੇਂ ਵਰਕ ਦੇ ਸੂਟ ਹੈ, ਉਹ ਵੀ ਤੁਸੀਂ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ, ਕਿਉਂਕਿ ਟਾਈ ਐਂਡ ਡਾਈ ਦੇ ਸੂਟਾਂ ਤੇ ਪੌਂਚਾ ਵਰਕ, ਬਾਜੂ ਵਰਕ ਜਾਂ ਇਸ ਤਰ੍ਹਾਂ ਤੁਸੀਂ ਘੇਰੇ ਦਾ ਵਰਕ ਕਰਵਾਓਗੇ ਤਾਂ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਤੇ ਬਹੁਤ ਹੈਵੀ ਡਿਜ਼ਾਈਨਾਂ ਨੂੰ ਤੋਂ ਕੁਛ ਹਟ ਕੇ ਬਣਦਾ ਹੈ ਨਾ, ਤੇ ਜਿਹੜਾ ਕਮ ਰੇਂਜ ਦੇ ਵਿੱਚ ਵੀ ਆਪਣੇ ਸੂਟ ਤਿਆਰ ਹੁੰਦਾ ਹੈ ਨਾ। ਤੇ ਜਿਹੜੀਆਂ ਮੇਰੀਆਂ ਭੈਣਾਂ ਆਪਣੇ ਸੂਟ ਬਹੁਤ ਘੱਟ ਰੇਟ ਦੇ ਵਿੱਚ ਤਿਆਰ ਕਰਵਾਉਣਾ, ਉਹਨਾਂ ਲਈ ਬਹੁਤ ਸੋਹਣਾ ਇਹ ਡਿਜ਼ਾਈਨ ਆਪਾਂ ਲੈ ਕੇ ਆਏ ਹਾਂ ਜਿਹੜਾ, ਕਿਉਂਕਿ ਹੈਂਡ ਵਰਕ ਤੋਂ ਕਿਤੇ ਜ਼ਿਆਦਾ ਸੋਹਣਾ ਸੂਟ ਬਣਨਾ ਇਹ। ਤੇ ਲਓ ਜੀ, ਜਿਹੜੀ ਵੀਡੀਓ ਆਪਾਂ ਵਿੱਚੋਂ ਕੱਟ ਕੱਟ ਕੇ ਤੁਹਾਨੂੰ ਸ਼ਾਰਟ ਲੈ ਲੈ ਕੇ ਜਿਹੜੀ ਦੇਖੋ ਐਡਿਟ ਕਰਕੇ ਇੱਕ ਵੀਡੀਓ ਬਣਾਉਣੇ ਹੁੰਦੇ ਆ, ਕਿਉਂਕਿ ਤੁਹਾਨੂੰ ਪਤਾ ਜਦੋਂ ਵਰਕ ਆਪਾਂ ਮਸ਼ੀਨ ਤੇ ਲੱਗ ਜਾਂਦੇ ਹਾਂ ਤਾਂ ਪ੍ਰੋਪਰ ਵੀਡੀਓ ਜਿਹੜੀ ਨਹੀਂ ਬਣਦੀ। ਬਾਕੀ ਵੀਡੀਓ ਆਪਾਂ ਕਾਫੀ ਦਿਨਾਂ ਤੋਂ ਲੈ ਕੇ ਆਏ ਹਾਂ ਵਰਕ ਦੀ, ਕਿਉਂਕਿ ਥੋੜ੍ਹੇ ਜਿਹੇ ਹੈਂਡ ਵਰਕ ਦੇ ਸੂਟਾਂ ਦੇ ਤੇ ਦੂਜੇ ਸੂਟਾਂ ਦੇ ਵਿੱਚ ਕਾਫੀ ਆਰਡਰ ਸੀ ਜਿਹੜੇ ਆਪਾਂ ਕੀ ਤਿਆਰ ਕਰਨੇ ਸੀ, ਇਸ ਲਈ ਅੱਜ ਕੋਈ ਵਰਕ ਦੀ ਵੀਡੀਓ ਆਪਾਂ ਨਹੀਂ ਲੈ ਕੇ ਆ ਰਹੇ ਸੀ। ਵਰਕ ਦੀ ਜਿਹੜੀ ਵੀਡੀਓ ਬਣਾਉਣੇ ਹੁੰਦੇ ਆਪਾਂ ਨੂੰ ਸਪੈਸ਼ਲ ਜਿਹੜਾ ਟਾਈਮ ਚਾਹੀਦਾ, ਦੇਖੋ ਪਹਿਲਾਂ ਇਹਨੂੰ ਬਣਾਉਣ ਤੇ ਫਿਰ ਇਹਨੂੰ ਐਡਿਟ ਕਰਨ ਤੇ। ਇਸ ਲਈ ਅੱਜ ਆਪਾਂ ਜਿਹੜੀ ਤੁਹਾਨੂੰ ਕੱਟ ਕੱਟ ਕੇ ਜਿਵੇਂ ਜਿਵੇਂ ਡਿਜ਼ਾਈਨ ਤਿਆਰ ਹੋਈ ਚੱਲੂਗਾ ਤੇ ਉੱਦਾਂ ਦੀ ਆਪਾਂ ਵੀਡੀਓ ਸਾਰੀ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਬਾਕੀ ਆਪਣੀ ਪੂਰੀ ਇੰਸਟਾਗ੍ਰਾਮ ਆਈਡੀ ਤੇ ਪੂਰਾ ਡਿਜ਼ਾਈਨ ਆ ਜਿਹੜਾ ਇਹ ਆ ਜਾਊਗਾ, ਤੇ ਉੱਥੇ ਜਾ ਕੇ ਤੁਸੀਂ Harman boutique 188 ਤੇ ਜਾ ਕੇ ਚੈੱਕ ਕਰ ਸਕਦੇ ਹੋ। ਤੇ ਨਾਲ ਹੀ ਵੀਡੀਓ ਆਪਣੇ ਫਰੈਂਡ ਸਰਕਲ ਵਿੱਚ ਜ਼ਰੂਰ ਸ਼ੇਅਰ ਕਰ ਦਿਆ ਕਰੋ।
ਕਿਉਂਕਿ ਨਵੇਂ-ਨਵੇਂ ਡਿਜ਼ਾਈਨ ਜਿਹੜੀਆਂ ਮੇਰੀਆਂ ਭੈਣਾਂ ਦੇਖਣਾ ਪਸੰਦ ਕਰਦੀਆਂ ਹਨਾ, ਤੇ ਉਹਨਾਂ ਤੱਕ ਵੀ ਆਪਣੀਆਂ ਵੀਡੀਓ ਪਹੁੰਚ ਸਕਣ ਹਨਾ। ਤੇ ਲਓ ਜੀ, ਇਹ ਵਾਲਾ ਡਿਜ਼ਾਈਨ ਹੈ ਤੇ ਇਹ ਦੋਨੇ ਚਾਕ ਤੇ ਵੇਖੋ ਬਣਨਗੇ। ਤੇ ਇਸ ਤਰ੍ਹਾਂ ਦਾ ਜਿਹੜਾ ਇਹਦਾ ਬਾਂਹ ਦਾ ਡਿਜ਼ਾਈਨ ਹੈ। ਤੇ ਲਓ ਜੀ, ਇੱਥੇ ਆਪਾਂ ਜਿਹੜਾ ਬਹੁਤ ਹੀ ਪਾਣੀ ਕਲਰ ਦਾ ਜਿਹੜਾ ਤਿੱਲਾ ਆਪਾਂ ਕਹਿ ਦਿੰਦੇ ਆ, ਉਹ ਵਾਲਾ ਤਿੱਲਾ ਇੱਥੇ ਆਪਾਂ ਯੂਜ਼ ਕਰ ਰਹੇ ਹਾਂ, ਕਿਉਂਕਿ ਤਿੱਲੇ ਦੇ ਜਿਹੜੇ ਕਲਰ ਹੁੰਦੇ ਆ, ਕਾਫੀ ਤਰ੍ਹਾਂ ਦੇ ਕਲਰ ਆਉਂਦੇ ਨੇ। ਵਾਈਟ ਤਾਂ ਆਪਾਂ ਕਦੇ ਯੂਜ਼ ਨਹੀਂ ਕੀਤਾ, ਕਿਉਂਕਿ ਵਾਈਟ ਬਹੁਤ ਘੱਟ ਸੂਟਾਂ ਦੇ ਵਿੱਚ ਤੇ ਜ਼ਿਆਦਾਤਰ ਜਿਹੜਾ ਇਸ ਤਰ੍ਹਾਂ ਦਾ ਸੁਨਹਿਰੀ ਜਿਹੜਾ ਤਿੱਲਾ ਉਹੀ ਜ਼ਿਆਦਾ ਯੂਜ਼ ਹੁੰਦਾ। ਤੇ ਇਹ ਆਪਣੇ ਕੋਲੇ ਕਾਫੀ ਤਰ੍ਹਾਂ ਦੇ ਕਲਰ ਜਿਹੜੇ ਅਵੇਲੇਬਲ ਨੇ। ਤੇ ਲਓ ਜੀ, ਇਹ ਬਹੁਤ ਹੀ ਸੋਹਣਾ ਜਿਹਾ ਦੇਖੋ, ਉਸ ਤਿੱਲੇ ਤੋਂ ਜਿਹੜਾ ਜ਼ਿਆਦਾ ਸੁਨਹਿਰੀ ਕਲਰ ਤੋਂ ਹੁੰਦਾ, ਕੁਛ ਹਟ ਕੇ ਜੇ ਕਲਰ ਹੈਗਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਆਪਣਾ ਕਾਫੀ ਹੱਦ ਤੱਕ ਜਿਹੜਾ ਰੈਡੀ ਹੋ ਚੁੱਕਿਆ। ਤੇ ਹੁਣ ਜਿਹੜਾ ਇਹਦੇ ਆਪਾਂ ਥ੍ਰੈਡ ਯੂਜ਼ ਕਰਾਂਗੇ, ਉਹ ਆਪਾਂ ਬਹੁਤ ਹੀ ਪਿਆਰਾ ਜਿਹਾ ਦੇਖੋ, ਹਲਕਾ ਜਿਹਾ ਜਿਹਨੂੰ ਆਪਾਂ ਫਿਰੋਜ਼ੀ ਕਲਰ ਕਹਿ ਦਿੰਦੇ ਹਾਂ, ਉਹ ਤੋਂ ਥੋੜ੍ਹਾ ਜਿਹਾ ਡਾਰਕ ਕਲਰ ਦਾ ਇੱਕ ਜਿਹੜਾ ਆਪਾਂ ਮੋਰ ਬਣਾ ਕੇ ਤੇ ਤਿਆਰ ਕਰਾਂਗੇ। ਇਹ ਵਾਲਾ ਥ੍ਰੈਡ ਦੇਖੋ, ਤੇ ਇਹ ਵਾਲਾ ਕਿਉਂਕਿ ਆਪਾਂ ਸਿਰਫ ਦੋ ਮੋਰ ਹੀ ਬਣਾਉਣੇ ਨੇ ਹਨਾ, ਇਸ ਲਈ ਆਪਣੇ ਕੋਲ ਇਹ ਕਲਰ ਥੋੜ੍ਹਾ ਜਿਹਾ ਤੇ ਪਰ ਆਪਣੇ ਜਿਹੜੇ ਮੋਰ ਨੇ ਪ੍ਰੋਪਰ ਬਣ ਜਾਣਗੇ। ਤੇ ਲਓ ਜੀ, ਡਿਜ਼ਾਈਨ ਆ ਜਿਹੜਾ ਆਪਣਾ ਤਿੱਲੇ ਦਾ ਬਣ ਚੁੱਕਿਆ। ਹੁਣ ਆਪਾਂ ਉਹ ਵਾਲਾ ਥ੍ਰੈਡ ਯੂਜ਼ ਕਰਕੇ ਇੱਕ ਆਪਾਂ ਬਣਾਵਾਂਗੇ ਮੋਰ, ਬਹੁਤ ਹੀ ਪਿਆਰਾ ਜਿਹਾ। ਤੇ ਬਾਕੀ ਸੂਟ ਆ ਜਿਹੜਾ ਹੁਣ ਡਿਜ਼ਾਈਨ ਤੁਹਾਨੂੰ ਸ਼ੋਅ ਹੋ ਹੀ ਗਿਆ ਹੋਣਾ, ਜਿਹੜੀਆਂ ਮੇਰੀਆਂ ਭੈਣਾਂ ਇੰਸਟਾਗ੍ਰਾਮ ਚਲਾਉਂਦੀਆਂ, ਕਿਉਂਕਿ ਇਹ ਡਿਜ਼ਾਈਨ ਆ ਜਿਹੜਾ ਬਹੁਤ ਜ਼ਿਆਦਾ ਹੈਂਡ ਵਰਕ ਦਾ ਇੰਸਟਾਗ੍ਰਾਮ ਤੇ ਚੱਲ ਰਿਹਾ, ਤੇ ਇਸ ਲਈ ਆਪਾਂ ਇਹ ਡਿਜ਼ਾਈਨ ਸਪੈਸ਼ਲ ਜਿਹੜਾ ਤਿਆਰ ਕਰਵਾਇਆ। ਜਿਹੜੀਆਂ ਮੇਰੀਆਂ ਭੈਣਾਂ ਨੇ ਆਪਣੇ ਤੋਂ ਇਹ ਡਿਜ਼ਾਈਨ ਬਾਏ ਕਰਨਾ ਹੋਇਆ, ਕਿਉਂਕਿ ਡਿਜ਼ਾਈਨਰ ਜਿੱਥੇ ਇਹਨਾਂ ਨੂੰ ਜ਼ਿਆਦਾ ਰੇਂਜ ਵਿੱਚ ਬਣਾ ਕੇ ਦਿੰਦੇ ਨੇ, ਆਪਾਂ ਬਣਾ ਲਿਆ। ਜਿਹੜੀ ਭੈਣ ਨੇ ਮੇਰੀ ਨੇ ਇਹ ਡਿਜ਼ਾਈਨ ਆਪਣੇ ਤੋਂ ਲੈਣਾ ਹੋਇਆ, ਡਿਜ਼ਾਈਨ ਜਿਹੜਾ ਆਪਣੀ ਹਾਫ ਪੇਮੈਂਟ ਕਰਕੇ ਆਪਣੇ ਤੋਂ ਲੈ ਸਕਦਾ, ਕਿਉਂਕਿ ਨਿਊ ਜਿਵੇਂ ਨਵਾਂ ਜਿਹਾ ਡਿਜ਼ਾਈਨ ਆਇਆ ਹਨਾ, ਹੁਣ ਇਹਦੇ ਕਾਫੀ ਸੂਟ ਰੈਡੀ ਹੋਣਗੇ। ਤੇ ਸੂਟ ਆਪਣੇ ਤੋਂ ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਤੁਸੀਂ ਆਪਣੇ ਤੋਂ ਬਾਏ ਕਰ ਸਕਦੇ ਹੋ।
ਤੇ ਲਓ ਜੀ, ਕਲਰ ਹੈ ਜਿਹੜਾ ਆਪਣਾ ਬਹੁਤ ਜ਼ਿਆਦਾ ਸੋਹਣਾ ਦੇਖੋ ਇੱਥੇ ਉੱਠ ਕੇ ਆਇਆ। ਤੇ ਕਿਉਂਕਿ ਆਪਾਂ ਪਹਿਲਾਂ ਕੰਬੀਨੇਸ਼ਨ ਜਿਹੜਾ ਹਰ ਇੱਕ ਸੂਟ ਦੇ ਉੱਪਰ ਕਲਰ ਧਰ ਕੇ ਬਣਾ ਲੈਂਦੇ ਹੁੰਦੇ ਹਾਂ ਵੀ ਇਹ 'ਤੇ ਕਿਹੜਾ ਜਿਹੜਾ ਪ੍ਰੋਪਰ ਕਲਰ ਵਧੀਆ ਲੱਗੂਗਾ, ਕਿਉਂਕਿ ਇੱਥੇ ਆਪਾਂ ਸਿਰਫ ਥਰੈਡ ਦਾ ਜਿਹੜਾ ਇੱਕ ਕਲਰ ਹੀ ਦੇਣਾ ਸੀ। ਤੇ ਜੇ ਆਪਾਂ ਇਹਨੂੰ ਪੂਰਾ ਤਿੱਲੇ ਨਾਲ ਤਿਆਰ ਕਰਦੇ ਤਾਂ ਇਹਦੀ ਜਿਹੜੀ ਇਹ ਸ਼ੋਅ ਨਹੀਂ ਬਣਨੀ ਸੀ। ਤੇ ਬਾਕੀ ਇਹਨੂੰ ਆਪਾਂ ਜੇ ਹੈਂਡ ਵਰਕ 'ਚ ਕੰਪਲੀਟ ਕਰਨਾ ਹੋਇਆ ਤਾਂ ਇਹਨੂੰ ਆਪਾਂ ਦੇਖੋ ਕਿਸੇ ਵੀ ਤਰ੍ਹਾਂ ਜਿਹੜਾ ਸਿੱਪੀ ਸਤਾਰਾ ਲਗਾ ਕੇ ਇਹਨੂੰ ਆਪਾਂ ਹਾਫ ਹੈਂਡ ਵਰਕ 'ਚ ਵੀ ਜਿਹੜਾ ਰੈਡੀ ਕਰ ਸਕਦੇ ਹਾਂ, ਕਿਉਂਕਿ ਪ੍ਰੋਪਰ ਡਿਜ਼ਾਈਨ ਆ ਜਿਹੜਾ ਮਸ਼ੀਨ ਵਰਕ ਤੇ ਬਣ ਚੁੱਕਿਆ ਤੇ ਇਹਨੂੰ ਆਪਾਂ ਕਿਸ ਤਰ੍ਹਾਂ ਵੀ ਰੈਡੀ ਕਰ ਸਕਦੇ ਹਾਂ। ਬਾਕੀ ਜੇ ਆਪਾਂ ਇਹ ਸੂਟ ਕੁਛ ਕੁ ਇਹਦੇ ਉੱਪਰ ਹਨਾ ਕੋਈ ਵੀ ਡਿਜ਼ਾਈਨ ਕੀਤਾ ਸਿੱਪੀ ਸਤਾਰੇ ਦਾ ਤੇ ਜਾਂ ਆਪਾਂ ਇਹਨੂੰ ਹੈਂਡ ਦਾ ਕੰਮ ਦਿੱਤਾ ਤਾਂ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ, ਕਿਉਂਕਿ ਪ੍ਰੋਪਰ ਸੂਟ ਆ ਜਦੋਂ ਆਪਣਾ ਬਣੂਗਾ ਤੇ ਆਪਾਂ ਇਹਦੀ ਇੱਕ ਪ੍ਰੋਪਰ ਵੀਡੀਓ ਵੀ ਲੈ ਕੇ ਆਵਾਂਗੇ। ਇਹਨੂੰ ਆਪਾਂ ਕਈ ਰੰਗਾਂ ਦੇ ਵਿੱਚ ਰੈਡੀ ਕਰਾਂਗੇ।